ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਮੈਂ ਤੁਹਾਡਾ ਆਪਣਾ ਆਰਟਿਸਟ ਇਕਬਾਲ ਸਿੰਘ। ਤੇ ਬਾਈ ਜੀ, ਅਸੀਂ ਆਏ ਅੱਜ ਸਾਡੇ ਵੀਰ ਸੇਵਕ ਮਕੈਨੀਕਲ ਕੋਲੇ ਤੇ ਅਸੀਂ ਇਹਨਾਂ ਦੇ ਪਿੰਡ ਇਹਨਾਂ ਨੂੰ ਕਿਤਾਬ ਭੇਂਟ ਕਰਨ ਆਏ। ਬਾਕੀ ਆਪਾਂ ਸੇਵਕ ਜੀ ਤੋਂ ਪੁੱਛਦੇ ਹਾਂ ਇਹਨਾਂ ਨੂੰ। ਅਸੀਂ ਆਪਾਂ ਕਿਤਾਬ ਆਪਣੀ ਜਿਹੜੀ ਜੀਵਨੀ ਦਾ ਆਪਣਾ ਕਲਾ ਸਫ਼ਰ ਲਾਂਚ ਕੀਤੀ ਹੈ ਤੇ ਉਹਦੀ ਇੱਕ ਕਾਪੀ ਅਸੀਂ ਇਹਨਾਂ ਤੋਂ ਇਹਨਾਂ ਨੂੰ ਭੇਂਟ ਕਰਨਾ ਹੈ ਤੇ ਇਹਨਾਂ ਤੋਂ ਲਾਂਚ ਵੀ ਕਰਾਉਣਾ ਹੈ।
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਦੂਜੀ ਗੱਲ ਇਹ ਆ ਵੀ ਚਲੋ ਸਾਨੂੰ ਤਾਂ ਪਤਾ ਸੀਗਾ, ਅਸੀਂ ਤਾਂ ਇਹਨਾਂ ਨਾਲ ਅਕਸਰ ਹੀ ਇਹ ਗੱਲਾਂ ਕਰਦੇ ਰਹਿੰਦੇ ਹੁੰਦੇ ਸੀ ਵੀ ਤੁਹਾਡਾ ਸਫ਼ਰ ਸ਼ੁਰੂ ਕਿਵੇਂ ਹੋਇਆ ਹਨਾ।
ਹਾਂਜੀ ਬਾਈ।
ਇਹ ਕਿਤਾਬ ਦਾ ਮਹੱਤਵਪੂਰਨ ਤੱਥ ਇਹ ਰਹੂਗਾ ਵੀ ਇੱਕ ਤਾਂ ਨਾ ਜਿਵੇਂ ਪੜ੍ਹਨ ਵਾਲੇ ਨੂੰ ਉਹ ਅੰਦਰੋਂ ਮਤਲਬ ਕਿ ਲਾਲਸਾ ਹੀ ਜਾਗੂਗੀ ਵੀ ਅਸੀਂ ਵੀ ਕੁਛ ਕਰੀਏ।
ਹਾਂਜੀ ਹਾਂਜੀ ਕਰੀਏ ਕਰੀਏ, ਬਸ ਇਹੀ ਮੋਟੀਵੇਸ਼ਨ ਕਰਨ ਦਾ ਮਤਲਬ।
ਬਿਲਕੁਲ ਹਨਾ। ਤੇ ਇੱਕ ਇਹਦੇ 'ਚ ਕਿਤਾਬ 'ਚ ਇਹ ਪਤਾ ਲੱਗਦਾ ਵੀ ਬੰਦਾ ਕਿਹੋ ਜਿਹੀਆਂ ਸਥਿਤੀਆਂ 'ਚ ਉੱਠਿਆ, ਕਿਉਂਕਿ ਦੇਖਣ ਵਾਲਾ ਬੰਦਾ ਇਹ ਕਹਿੰਦਾ, ਮੰਨ ਕੇ ਚੱਲੋ ਤੁਹਾਡਾ ਇੱਕ ਲੈਵਲ ਅੱਜ ਬਣ ਚੁੱਕਿਆ ਹਨਾ, ਦੇਖਣ ਵਾਲਾ ਬੰਦਾ ਇਹ ਕਹਿੰਦਾ ਵੀ ਯਾਰ ਇੱਥੋਂ ਹੀ ਚੱਲਿਆ, ਹਾਲਾਂਕਿ ਬੰਦਾ ਜ਼ੀਰੋ ਤੋਂ ਸ਼ੁਰੂ ਹੋਇਆ।
ਬਸ ਬਸ। ਬਿਲਕੁਲ ਜੀ। ਚੱਲਿਆ ਕਿਤੇ, ਹਾਂ ਬਿਲਕੁਲ। ਸ਼ੇਰ ਮੈਂ ਅਕਸਰ ਬੋਲਦਾ ਹੁੰਦਾ ਸੀਗਾ ਵੀ ਕਹਿੰਦਾ ਤੁਸੀਂ ਮੇਰੀ ਤਰੱਕੀ ਦੇਖ ਲਈ, ਜਿਹੜੇ ਮੇਰੇ ਪੈਰਾਂ ਦੇ ਥੱਲੇ ਛਾਲੇ ਉਹ ਨਹੀਂ ਦੇਖੇ।
ਅੱਛਾ, ਹਾਂ, ਉਹ ਨਹੀਂ ਦੇਖੇ।
ਉਹ ਮੈਂ ਜਿਹੜੇ ਛਾਲੇ ਸੀ ਪੈਰਾਂ ਦੇ, ਉਹ ਕਿਤਾਬ ਦੇ ਵਿੱਚ ਵਰਣਨ ਕੀਤੇ ਆ। ਕਿ ਦੂਜੀ ਗੱਲ ਇਹ ਵੀ ਕਲਾ ਕਿੱਥੋਂ ਚੱਲਦੀ, ਬਚਪਨ ਤੋਂ ਚੱਲਦੀ ਹੈ। ਤੀਜੀ ਗੱਲ ਇਹ ਹੈ ਵੀ ਜਿਹੜੇ ਹੁਣ ਬੱਚੇ ਪੜ੍ਹਨਗੇ ਸਕੂਲਾਂ 'ਚ, ਕਿਤਾਬਾਂ ਦੇਵਾਂਗੇ ਲਾਇਬ੍ਰੇਰੀਆਂ 'ਚ, ਤੇ ਬੱਚੇ ਪੜ੍ਹ ਕੇ ਸੋਚਣਗੇ ਵੀ ਅਸੀਂ ਪੜ੍ਹਾਈ ਤੋਂ ਇਲਾਵਾ ਵੀ ਕੁਛ ਕਰ ਸਕਦੇ ਹਾਂ। ਤੇ ਬਾਕੀ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਸਹਿਯੋਗ ਚਾਹੀਦਾ ਹੈ ਤੁਹਾਡੇ ਯਾਰਾਂ ਦੋਸਤਾਂ ਦਾ। ਇਹਨੂੰ ਆਪਾਂ ਹਿੰਦੀ ਤੇ ਅੰਗਰੇਜ਼ੀ ਦੇ ਵਿੱਚ ਵੀ ਲਾਂਚ ਕਰਾਂਗੇ ਬਹੁਤ ਜਲਦੀ, ਤੇ ਇਹਦਾ ਦੂਜਾ ਭਾਗ ਵੀ ਕੱਢਾਂਗੇ।
ਚਾਹੀਦਾ ਚਾਹੀਦਾ।
ਉਸ ਤੋਂ ਬਾਅਦ ਆਪਾਂ ਕਲਾ ਦੇ ਨਾਲ ਸੰਬੰਧਿਤ ਕਿਤਾਬਾਂ ਵੀ ਇਹਦੇ ਵਿੱਚ ਐਡ ਕਰਾਂਗੇ ਇਸ ਸੀਰੀਜ਼ ਦੇ ਵਿੱਚ।
ਕਈ ਵਾਰੀ ਇੱਕ ਚੀਜ਼ ਹੋਰ ਹੁੰਦੀ ਆ, ਅੱਜ ਕੱਲ੍ਹ ਕਹਿੰਦੇ ਵੀ ਜੇ ਤੂੰ ਕਲਾ 'ਚ ਪੈ ਗਿਆ ਤੂੰ ਕਾਹੇ ਜੋਗਾ ਨਹੀਂ ਰਹਿਣਾ ਗਾ, ਭੁੱਖਾ ਮਰੇਗਾ, ਭੁੱਖਾ ਮਰੇਗਾ ਨਾ।
ਹਾਂ ਬਿਲਕੁਲ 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 ਹੁੰਦਾ ਉਹ ਸਾਰਾ ਜੇ ਹੈਗਾ ਵਰਣਨ
ਕਿਸੇ ਮਾਂ ਪਿਓ ਨੇ ਕਿਤਾਬ ਪੜ੍ਹੀ ਤੇ ਉਹਦਾ ਬੱਚਾ ਕਲਾ ਲਈ ਜਾ ਰਿਹਾ, ਹੋ ਸਕਦਾ ਉਹ ਉਹਨੂੰ ਲਾ ਦੇਵੇ ਵੀ ਤੂੰ ਭਾਈ ਸਿੱਖ, ਹਨਾ।
ਜਾ ਰਿਹਾ ਸਿੱਖ।
ਜਿੱਡੀ ਤੁਹਾਡੀ ਕਿਤਾਬ ਦੀ ਆਪਾਂ ਕਹਿੰਦੇ ਵੀ ਲੱਖ ਕਾਪੀ ਵਿਕੇ, ਲੱਖ ਕਾਪੀ ਦੇ ਵਿੱਚੋਂ ਕੋਈ 500 ਬੰਦਾ ਵੀ ਨਿੱਤਰ ਆਇਆ ਤੇ ਆਪਣਾ ਸਫਲ, ਹਨਾ।
ਹਾਂ ਬਹੁਤ ਜੀ। ਬਾਕੀ ਤੁਹਾਡੀਆਂ ਜਿਹੜੀਆਂ ਚਲੋ ਆਸ਼ੀਰਵਾਦ ਦੁਆਵਾਂ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ, ਤੁਸੀਂ ਪਸੰਦ ਕੀਤਾ।
ਨਹੀਂ ਨਹੀਂ, ਮੈਨੂੰ ਤਾਂ ਵਧੀਆ ਲੱਗਾ ਇਹ ਚੀਜ਼, ਕਿਉਂਕਿ ਚਾਹੀਦਾ ਵੀ ਆ।
ਤੇ ਹਾਂਜੀ,
ਤੇ ਇਹ ਵੈਸੇ ਉਂਝ ਮਿਲੂ ਕਿੱਥੋਂ, ਜੇ ਉਂਝ ਆਮ ਬੁੱਕ ਸਟਾਲਾਂ ਤੇ ਆ ਗਈ? ਅੱਛਾ,
ਵੈਸੇ ਆਪਣੇ ਕੋਲੇ ਕਾਫੀ ਕਾਪੀਆਂ ਹੈਗੀਆਂ, ਜੇ ਜ਼ਿਆਦਾ ਕਿਸੇ ਨੂੰ ਚਾਹੀਦੀਆਂ 100 ਕਾਪੀ 200 ਕਾਪੀ ਆਪਣੇ ਕੋਲ ਵੀ।
ਅੱਛਾ, ਹਾਂ,
ਨਹੀਂ, ਜਿਹੜੇ ਇਹਨਾਂ ਦੇ ਪ੍ਰਕਾਸ਼ਨ ਹੈ ਪੰਜਾਬੀ ਭਵਨ ਦੇ ਵਿੱਚ ਲੁਧਿਆਣੇ, ਉਹਨਾਂ ਤੋਂ ਵੀ, ਹਾਊਸ ਆਫ ਲਿਟਰੇਚਰ ਤੋਂ ਵੀ ਇਹ ਮਿਲ ਸਕਦੇ, ਉਹਨਾਂ ਤੋਂ ਵੀ ਮਿਲ ਸਕਦਾ।
ਅੱਛਾ, ਹਾਊਸ ਆਫ ਲਿਟਰੇਚਰ। ਹੁਣ ਤਾਂ ਖੈਰ ਲੋਕੀ ਵੀ ਨਾ ਮੋਬਾਈਲ ਤੋਂ ਮੁੜ ਕੇ ਕਿਤਾਬਾਂ ਵੱਲ ਆ ਰਹੇ ਆ ਜ਼ਿਆਦਾ।
ਆ ਰਹੇ, ਆ ਰਹੇ ਆ ਜੀ, ਬਿਲਕੁਲ ਆ ਰਹੇ ਆ।
ਤੇ ਕਲਾ ਦਾ ਸਫ਼ਰ ਆ ਇਹਨਾਂ ਨੇ ਇੱਕ ਜਿੱਦੇ ਮਨਮੋਹਨ ਸਿੰਘ ਇੱਥੇ ਮਤਲਬ ਕਿ ਪੂਰੇ ਹੁੰਦੇ ਆ ਹਨਾ, ਉਦੋਂ ਇਹਨਾਂ ਨੇ ਬਣਾਈ ਸੀ ਪ੍ਰਾਂਤੀ, ਤੇ ਬਹੁਤ ਜ਼ਿਆਦਾ ਵਾਇਰਲ ਹੋਈ ਸੀ ਇਹ ਵਾਲੀ।
ਕਲਾ ਦਾ ਸਫ਼ਰ ਹਾਂ ਉਹਦੇ ਬਣਾ। ਹਾਂਜੀ ਹਾਂ
ਕਹਿ ਸਕਦੇ ਵੀ ਆਪਾਂ ਵਧਾਈਆਂ ਤੁਹਾਨੂੰ ਹਨਾ, <laughs> ਬਹੁਤ ਬਹੁਤ, ਕਿਉਂਕਿ ਕਿਤਾਬ ਕਿਸੇ ਬੰਦੇ ਦੀ ਲਿਖਣੀ ਬਹੁਤ ਵੱਡੀ ਗੱਲ ਹੋ ਜਾਂਦੀ ਹੈ, ਇੱਕ ਲੈਵਲ ਤੇ ਜੋ ਪਹੁੰਚਦਾ ਉਦੋਂ ਹੀ ਲਿਖੀ ਜਾਂਦੀ ਹੈ, ਐਵੇਂ ਨਹੀਂ ਲਿਖੀ ਜਾਂਦੀ।
ਹਾਂਜੀ ਹਾਂਜੀ, ਸਵਾ ਵਧਾਈਆਂ ਜੀ, ਬਹੁਤ ਧੰਨਵਾਦ। ਹਾਂ ਉਹ ਤੋਂ ਲਿਖੀ ਜਾਂਦੀ, ਬਿਲਕੁਲ।
ਸਹੀ ਗੱਲ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਮੈਂ ਤੁਹਾਡਾ ਆਪਣਾ ਆਰਟਿਸਟ ਇਕਬਾਲ ਸਿੰਘ।